ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਅੱਜ ਦਾ ਟੌਪਿਕ ਹੈ ਚੁਣੌਤੀਆਂ। ਚੁਣੌਤੀ ਹਰ ਰੋਜ਼ ਇੱਕ ਨਵਾਂ ਪਾਠ ਜੀਵਨ ਦੀ ਕਿਤਾਬ ਤੋਂ ਪੜ੍ਹਾਉਂਦੀ ਹੈ। ਹਰ ਔਖਾ ਸਮਾਂ, ਹਰ ਤੂਫਾਨ ਸਾਡੀ ਆਤਮਾ ਨੂੰ ਚਮਕਾਉਂਦੀ ਹੈ। ਹਵਾ ਵੱਜੇ ਤਾਂ ਲੰਮੇ ਦਰੱਖਤ ਹੋਰ ਵੀ ਜ਼ੋਰ ਨਾਲ ਖੜ੍ਹਦੇ ਨੇ। ਇਸੇ ਤਰ੍ਹਾਂ ਮੁਸ਼ਕਲ ਹਰ ਵੇਲੇ ਆਪਣੇ ਅੰਦਰ ਦੇ ਜੋਸ਼ ਨੂੰ ਵਧਾਉਂਦੇ ਨੇ। ਕਿਸਮਤ ਭਾਵੇਂ ਲੱਖ ਮਨਾਏ, ਪਰ ਹੌਸਲਾ ਕਦੇ ਨਹੀਂ ਮੁੜਦਾ। ਉਹੀ ਮਨੁੱਖ ਜਿੱਤਦਾ ਦੁਨੀਆ, ਜਿਹੜਾ ਹਿੰਮਤ ਨਾਲ ਨਾ ਨਾਤਾ ਨਹੀਂ ਟੁੱਟਦਾ। ਨਾ ਹਾਰਦਾ ਹੈ, ਨਾ ਡਰਦਾ ਮੈਂ, ਰਾਹ ਜਿੰਨਾ ਵੀ ਤਿੱਖਾ ਹੋ ਜਾਵੇ, ਮੇਰਾ ਮਨ ਮੇਰੀ ਮੰਜ਼ਿਲ ਵੱਲ ਹਰ ਇੱਕ ਕਦਮ ਨਾਲ ਵੱਧਦਾ ਜਾਵੇ। ਅੱਜ ਸਾਡੇ ਟੌਪਿਕ ਦਾ ਵਿਸ਼ਾ ਹੈ ਜੀ ਚੁਣੌਤੀਆਂ, ਜੋ ਕਿ ਜੀਵਨ ਦਾ ਅਸਲ ਇਮਤਿਹਾਨ ਹੈ। ਜੀਵਨ ਇੱਕ ਲੰਮਾ ਸਫ਼ਰ ਹੈ ਅਤੇ ਇਸ ਸਫ਼ਰ ਦੀ ਸਭ ਤੋਂ ਵਿਲੱਖਣ ਗੱਲ ਇਹ ਹੈ ਕਿ ਇਹ ਕਦੇ ਵੀ ਸਿੱਧਾ ਅਤੇ ਸਾਫ਼ ਨਹੀਂ ਹੁੰਦਾ। ਹਰ ਮਨੁੱਖ ਦੇ ਰਸਤੇ ਵਿੱਚ ਕਈ ਵਾਰ ਮੁਸ਼ਕਲਾਂ, ਉਲਝਣਾਂ ਅਤੇ ਰੁਕਾਵਟਾਂ ਆਉਂਦੀਆਂ ਹਨ। ਅਸੀਂ ਇਹਨਾਂ ਨੂੰ ਚੁਣੌਤੀਆਂ ਕਹਿੰਦੇ ਹਾਂ। ਚੁਣੌਤੀਆਂ ਉਹ ਪੱਥਰ ਹਨ ਜੋ ਸਾਡੇ ਰਸਤੇ ਵਿੱਚ ਪੈ ਕੇ ਸਾਨੂੰ ਰੋਕਦੇ ਨਹੀਂ, ਸਗੋਂ ਸਾਨੂੰ ਮਜ਼ਬੂਤ ਬਣਾਉਂਦੇ ਹਨ। ਜੇ ਜੀਵਨ ਵਿੱਚ ਕੋਈ ਚੁਣੌਤੀ ਹੀ ਨਾ ਹੋਵੇ ਤਾਂ ਤਜਰਬਾ ਵੀ ਨਾ ਹੋਵੇ ਅਤੇ ਵਿਕਾਸ ਵੀ ਨਾ ਹੋਵੇ। ਚੁਣੌਤੀਆਂ ਦਾ ਅਸਲ ਅਰਥ ਕੀ ਹੈ? ਚੁਣੌਤੀ ਦਾ ਮਤਲਬ ਕੇਵਲ ਕੋਈ ਮੁਸ਼ਕਲ ਹਾਲਾਤ ਨਹੀਂ। ਅਸਲ ਵਿੱਚ ਚੁਣੌਤੀ ਦਾ ਮਤਲਬ ਹੈ ਆਪਣੇ ਆਪ ਨੂੰ ਇੱਕ ਨਵੇਂ ਪੱਧਰ 'ਤੇ ਲੈ ਕੇ ਜਾਣ ਦਾ ਮੌਕਾ।
ਕਈ ਵਾਰ ਪਰਿਸਥਿਤੀਆਂ ਸਖਤ ਹੁੰਦੀਆਂ ਹਨ, ਪਰ ਸਾਡੀ ਸੋਚ ਕੱਚੀ ਹੁੰਦੀ ਹੈ। ਚੁਣੌਤੀ ਉਸ ਸੋਚ ਨੂੰ ਪੱਕਾ ਕਰਨ ਦਾ ਨਾਮ ਹੈ। ਚੁਣੌਤੀਆਂ ਮਨੁੱਖ ਨੂੰ ਕਿਵੇਂ ਬਦਲਦੀਆਂ ਹਨ? ਉਸਦਾ ਹੌਸਲਾ ਮਜ਼ਬੂਤ ਕਰਦੀਆਂ ਹਨ ਇਹ ਚੁਣੌਤੀਆਂ। ਜਦੋਂ ਕੋਈ ਮੁਸ਼ਕਿਲ ਆਉਂਦੀ ਹੈ ਅਤੇ ਅਸੀਂ ਹਿੰਮਤ ਨਾਲ ਉਸਦਾ ਸਾਹਮਣਾ ਕਰਦੇ ਹਾਂ, ਤਾਂ ਸਾਡਾ ਵਿਸ਼ਵਾਸ ਵੱਧਦਾ ਹੈ। ਇਹ ਚੁਣੌਤੀਆਂ ਮਨੁੱਖ ਨੂੰ ਤਜਰਬਾ ਦਿੰਦੀਆਂ ਹਨ। ਚੁਣੌਤੀਆਂ ਉਹ ਅਧਿਆਪਕ ਹਨ ਜੋ ਸਾਨੂੰ ਕਿਤਾਬਾਂ ਨਹੀਂ ਸਿਖਾ ਸਕਦੀਆਂ। ਚੁਣੌਤੀਆਂ ਸਾਡਾ ਆਤਮ ਵਿਸ਼ਵਾਸ ਪੈਦਾ ਕਰਦੀਆਂ ਹਨ। ਜਦੋਂ ਅਸੀਂ ਮੁਸ਼ਕਿਲ ਨੂੰ ਜਿੱਤ ਲੈਂਦੇ ਹਾਂ, ਤਾਂ ਅੰਦਰੋਂ ਬੋਲ ਆਉਂਦਾ ਹੈ, ਮੈਂ ਕਰ ਸਕਦਾ ਹਾਂ। ਸਾਡੇ ਜੀਵਨ ਦੇ ਵਿੱਚ ਆਮ ਕਿਹੋ ਜਿਹੀਆਂ ਚੁਣੌਤੀਆਂ ਆਉਂਦੀਆਂ ਨੇ? ਜਿਵੇਂ ਪੜ੍ਹਾਈ ਵਿੱਚ ਮੁਸ਼ਕਿਲਾਂ। ਵਿਦਿਆਰਥੀ ਜੀਵਨ ਦੌਰਾਨ ਬੱਚੇ ਨੂੰ ਪੜ੍ਹਾਈ ਮੁਸ਼ਕਿਲ ਲੱਗਦੀ ਹੈ ਜਾਂ ਕੋਈ ਟੋਪਿਕ ਮੁਸ਼ਕਿਲ ਲੱਗਦਾ ਹੈ, ਤਾਂ ਉਹ ਬੱਚੇ ਨੂੰ, ਵਿਦਿਆਰਥੀ ਨੂੰ ਲੱਗਦਾ ਹੈ ਕਿ ਇਹ ਤਾਂ ਮੇਰੇ ਲਈ ਬਹੁਤ ਵੱਡੀ ਚੁਣੌਤੀ ਹੈ। ਘਰੇਲੂ ਜ਼ਿੰਮੇਵਾਰੀਆਂ। ਘਰੇਲੂ ਜ਼ਿੰਮੇਵਾਰੀਆਂ ਨਿਭਾਉਂਦੇ ਨਿਭਾਉਂਦੇ ਇਨਸਾਨ ਦੇ ਜੀਵਨ ਵਿੱਚ ਬਹੁਤ ਸਾਰੀਆਂ ਚੁਣੌਤੀਆਂ ਪੈਦਾ ਹੋ ਜਾਂਦੀਆਂ ਹਨ, ਜਿਨ੍ਹਾਂ ਦਾ ਇਨਸਾਨ ਨੂੰ ਡਟ ਕੇ ਸਾਹਮਣਾ ਕਰਨਾ ਪੈਂਦਾ ਹੈ ਅਤੇ ਆਪਣਾ ਸੀਵ ਜੀਵਨ ਸਫਲ ਕਰਨਾ ਪੈਂਦਾ ਹੈ। ਨੌਜਵਾਨ ਜੀਵਨ ਦੇ ਵਿੱਚ ਨੌਜਵਾਨ ਨੇ ਜਦੋਂ ਆਪਣੇ ਲਈ ਕੰਮ ਦੀ ਭਾਲ ਕਰਨੀ ਹੁੰਦੀ ਹੈ ਜਾਂ ਨੌਕਰੀ ਦੀ ਤਲਾਸ਼ ਕਰਨੀ ਹੁੰਦੀ ਹੈ, ਤਾਂ ਉਹ ਸਮਾਂ ਉਸਦੇ ਜੀਵਨ ਦੇ ਵਿੱਚ ਚੁਣੌਤੀਆਂ ਚੁਣੌਤੀਆਂ ਭਰਪੂਰ ਹੁੰਦਾ ਹੈ, ਕਿਉਂਕਿ ਨੌਕਰੀ ਦੀ ਤਲਾਸ਼ ਕਰਨੀ ਕੋਈ ਸੌਖਾ ਕੰਮ ਨਹੀਂ ਹੈ। ਆਰਥਿਕ ਦਬਾਅ। ਮਨੁੱਖ ਦੇ ਜੀਵਨ ਵਿੱਚ ਆਰਥਿਕ ਦਬਾਅ ਵੀ ਬਹੁਤ ਵੱਡੀ ਚੁਣੌਤੀ ਹੈ। ਘਰ ਦੇ ਖਰਚ ਕਿਵੇਂ ਤੋਰਨੇ ਹਨ, ਕਿੱਥੇ ਕਿਵੇਂ ਵਰਤਣਾ ਹੈ, ਇਹ ਉਸਦੀ ਆਰਥਿਕਤਾ ਹੀ ਤੈਅ ਕਰਦੀ ਹੈ। ਇਸ ਲਈ ਇਨਸਾਨ ਨੂੰ ਇਨਸਾਨ ਦੇ ਜੀਵਨ ਵਿੱਚ ਆਰਥਿਕਤਾ ਬਹੁਤ ਵੱਡੀ ਚੁਣੌਤੀ ਬਣਦਾ ਹੈ। ਰਿਸ਼ਤਿਆਂ ਦੀ ਉਲਝਣ ਨੂੰ ਸੁਲਝਾਉਣਾ।
ਜੀਵਨ ਦੀ ਸਭ ਤੋਂ ਵੱਡੀ ਚੁਣੌਤੀ ਹੈ, ਕਿਉਂਕਿ ਜੇ ਅਸੀਂ ਚਾਹੁੰਦੇ ਹਾਂ ਕਿ ਰਿਸ਼ਤੇ ਸਾਡੇ ਵਧੀਆ ਤਰੀਕੇ ਨਾਲ ਸਾਡੇ ਨਾਲ ਨਾਲ ਚੱਲਣ, ਤਾਂ ਇਸ ਚੁਣੌਤੀ ਦਾ ਡਟ ਕੇ ਸਾਹਮਣਾ ਕਰਨਾ ਪੈਂਦਾ ਹੈ। ਸਰੀਰਕ ਅਤੇ ਮਾਨਸਿਕ ਤਣਾਅ ਵੀ ਇਨਸਾਨ ਦੇ ਜੀਵਨ ਵਿੱਚ ਅਹਿਮ ਚੁਣੌਤੀ ਬਣ ਜਾਂਦੀ ਹੈ, ਕਿਉਂਕਿ ਜਦੋਂ ਇਨਸਾਨ ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ ਫਿੱਟ ਹੋਵੇਗਾ, ਤਾਂ ਹੀ ਉਹ ਆਪਣਾ ਸੁਚੱਜਾ ਜੀਵਨ ਜੀ ਸਕੇਗਾ। ਸੋ ਹਰ ਇੱਕ ਵਿਅਕਤੀ ਦੇ ਲਈ ਚੁਣੌਤੀ ਵੱਖਰੀ ਹੁੰਦੀ ਹੈ, ਕਿਉਂਕਿ ਹਰ ਕਿਸੇ ਦਾ ਜੀਵਨ ਵੀ ਵੱਖਰਾ ਹੁੰਦਾ ਹੈ। ਪਰ ਜਿਹੜੀ ਗੱਲ ਸਭ ਵਿੱਚ ਸਾਂਝੀ ਹੈ, ਉਹ ਹੈ ਉਹ ਇਹ ਹੈ ਕਿ ਹਰ ਇੱਕ ਇਨਸਾਨ ਨੂੰ ਪਰਮਾਤਮਾ ਨੇ ਬਲ ਦਿੱਤਾ ਹੈ ਕਿ ਉਹ ਉਸ ਚੁਣੌਤੀ ਨੂੰ ਜਿੱਤ ਸਕੇ। ਚੁਣੌਤੀਆਂ ਨੂੰ ਕਿਵੇਂ ਸਾਹਮਣਾ ਕਰਨਾ ਹੈ, ਕਿਵੇਂ ਡ ਡਟ ਕੇ ਸਾਹਮਣਾ ਕਰਨਾ ਹੈ ਚੁਣੌਤੀਆਂ ਦਾ, ਚੁਣੌਤੀਆਂ ਤਰੀਕੇ ਹੋ ਸਕਦੇ ਹਨ। ਇਸ ਦੇ ਲਈ ਸਭ ਤੋਂ ਪਹਿਲਾਂ ਤਾਂ ਮੇਨ ਗੱਲ ਇਹ ਹੈ ਕਿ ਸਾਡੀ ਸੋਚ ਸਕਾਰਾਤਮਕ ਹੋਣੀ ਚਾਹੀਦੀ ਹੈ। ਪੋਜ਼ੀਟਿਵ ਸੋਚ ਰੱਖ ਕੇ ਹੀ ਅਸੀਂ ਆਪਣੀ ਜੀਵਨ ਦੇ ਵਿੱਚ ਚੁਣੌਤੀਆਂ ਦਾ ਡਟ ਕੇ ਸਾਹਮਣਾ ਕਰ ਸਕਦੇ ਹਾਂ। ਹਾਲਾਤ ਨਹੀਂ, ਸਾਡਾ ਰਵੱਈਆ ਹੀ ਅਸਲ ਵਿੱਚ ਗੱਲ ਬਣਾਉਂਦਾ ਹੈ ਜਾਂ ਵਿਗਾੜਦਾ ਹੈ। ਆਪਣੀ ਜੀਵਨ ਦੇ ਵਿੱਚ ਇੱਕ ਲਕਸ਼ ਬਣਾ ਕੇ ਚੱਲਣਾ ਚਾਹੀਦਾ ਹੈ, ਇੱਕ ਟੀਚਾ ਮਿੱਥ ਕੇ ਚੱਲਣਾ ਚਾਹੀਦਾ ਹੈ। ਜਿਹੜੇ ਮਨੁੱਖ ਨੂੰ ਆਪਣੀ ਮੰਜ਼ਿਲ ਦਾ ਪਤਾ ਹੈ, ਉਸ ਲਈ ਚੁਣੌਤੀ ਸਿਰਫ ਰਸਤੇ ਦਾ ਹਿੱਸਾ ਹੁੰਦੀ ਹੈ। ਮਨੁੱਖ ਨੂੰ ਕਦੇ ਵੀ ਚੁਣੌਤੀ ਵੇਖ ਕੇ ਹਿੰਮਤ ਨਹੀਂ ਹਾਰਨੀ ਚਾਹੀਦੀ। ਮੁਸ਼ਕਿਲ ਵੇਲੇ ਹਿੰਮਤ ਟੁੱਟਦੀ ਤਾਂ ਹੈ, ਪਰ ਇਹੋ ਜਿਹਾ ਸਮਾਂ ਹੁੰਦਾ ਹੈ ਜਦੋਂ ਹੌਸਲਾ ਬਰਕਰਾਰ ਰੱਖਣਾ ਹੀ ਪੈਂਦਾ ਹੈ। ਕਦੇ ਕਦੇ ਚੁਣੌਤੀਆਂ ਦਾ ਕਰ ਸਾਹਮਣਾ ਕਰਨ ਦੇ ਲਈ ਸਾਨੂੰ ਤਜਰਬੇਕਾਰ ਲੋਕਾਂ ਤੋਂ ਸਲਾਹ ਵੀ ਲੈ ਲੈਣੀ ਚਾਹੀਦੀ ਹੈ, ਤਾਂ ਜੋ ਸਾਡੀ ਮੁਸ਼ਕਿਲ ਆਸਾਨ ਹੋ ਜਾਵੇ। ਅਤੇ ਧੀਰਜ ਅਤੇ ਮਿਹਨਤ ਨਾਲ ਕੰਮ ਕਰਨਾ ਚਾਹੀਦਾ ਹੈ। ਹਰ ਕੰਮ ਨੂੰ ਸਮਾਂ ਲੱਗਦਾ ਹੈ। ਸਬਰ ਅਤੇ ਲਗਨ ਨਾਲ ਕਮਜ਼ੋਰ ਹਾਲਾਤ ਵੀ ਬਦਲੇ ਜਾ ਸਕਦੇ ਹਨ, ਜੇ ਇਨਸਾਨ ਦੇ ਵਿੱਚ ਧੀਰਜ ਹੋਵੇ ਅਤੇ ਮਿਹਨਤ ਦੀ ਲਗਨ ਹੋਵੇ।
ਚੁਣੌਤੀਆਂ ਇਨਸਾਨ ਨੂੰ ਜਾਂ ਇਨਸਾਨ ਦੇ ਜੀਵਨ ਨੂੰ ਸਫਲਤਾ ਵੱਲ ਲੈ ਜਾਂਦੀਆਂ ਹਨ, ਸਫਲਤਾ ਵੱਲ ਕਦਮ ਵਧਾਉਣ ਦੇ ਵਿੱਚ ਸਹਾਇਕ ਹੁੰਦੀਆਂ ਹਨ। ਕਹਿੰਦੇ ਹਨ ਕਿ ਹੀਰਾ ਦਬਾਅ ਦੇ ਵਿੱਚ ਬਣਦਾ ਹੈ ਅਤੇ ਸੋਨਾ ਅੱਗ ਵਿੱਚ ਤਪ ਕੇ ਹੀ ਖਰਾ ਸੋਨਾ ਬਣਦਾ ਹੈ। ਇਸੇ ਤਰ੍ਹਾਂ ਹੀ ਮਨੁੱਖ ਵੀ ਚੁਣੌਤੀਆਂ ਵਿੱਚ ਤਪ ਕੇ ਹੀ ਮਜ਼ਬੂਤ ਬਣਦਾ ਹੈ। ਚੁਣੌਤੀ ਤੋਂ ਡਰਨਾ ਨਹੀਂ, ਉਸਨੂੰ ਸਵੀਕਾਰਨਾ ਚਾਹੀਦਾ ਹੈ, ਕਿਉਂਕਿ ਜੇ ਅਸੀਂ ਚੁਣੌਤੀ ਨੂੰ ਨਹੀਂ ਮੰਨਦੇ ਤਾਂ ਅਸੀਂ ਕਦੇ ਵੀ ਆਪਣੀ ਅਸਲ ਸਮਰੱਥਾ ਨਹੀਂ ਜਾਣ ਸਕਦੇ। ਸੋ ਚੁਣੌਤੀਆਂ ਜੀਵਨ ਦੀ ਰੁਕਾਵਟ ਨਹੀਂ, ਜੀਵਨ ਦੀ ਤਰੱਕੀ ਹਨ। ਜਿਹੜਾ ਮਨੁੱਖ ਚੁਣੌਤੀਆਂ ਤੋਂ ਘਬਰਾਉਂਦਾ ਹੈ, ਉਹ ਆਪਣੀ ਸਫਲਤਾ ਤੋਂ ਦੂਰ ਰਹਿੰਦਾ ਹੈ। ਪਰ ਜਿਹੜਾ ਮਨੁੱਖ ਚੁਣੌਤੀਆਂ ਨੂੰ ਮੌਕੇ ਵਾਂਗ ਸਵੀਕਾਰ ਕਰਦਾ ਹੈ, ਉਹ ਹਰ ਹਾਲਾਤ ਵਿੱਚ ਆਪਣੇ ਲਈ ਨਵਾਂ ਰਸਤਾ ਬਣਾਉਂਦਾ ਹੈ। ਸੋ ਇਸ ਲਈ ਚੁਣੌਤੀਆਂ ਨੂੰ ਜਿੱਤੋ, ਨਾ ਕਿ ਉਹਨਾਂ ਤੋਂ ਡਰੋ, ਕਿਉਂਕਿ ਚੁਣੌਤੀ ਹੀ ਸਫਲਤਾ ਦਾ ਪਹਿਲਾ ਪੈੜਾ ਹੈ। ਧੰਨਵਾਦ ਜੀ। ਸੋ ਇਸ ਦੇ ਨਾਲ ਹੀ ਮੇਰਾ ਅੱਜ ਦਾ ਟੋਪਿਕ ਖਤਮ ਹੁੰਦਾ ਹੈ। ਪਲੀਜ਼ ਤੁਸੀਂ ਵੀ ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ। ਧੰਨਵਾਦ ਜੀ।